Pargat Singh ji, budget ਪੇਸ਼ ਹੋਣ ਜਾ ਰਿਹਾ ਅੱਜ, ਕਿੰਨੀਆਂ ਕੁ ਉਮੀਦਾਂ ਨੇ?
ਪੰਜਾਬੀ ਜਾਣ ਚਲੋ,
ਸਰਕਾਰ ਕਹਿੰਦੀ ਹੈ ਕਿ ਲੋਕ ਹਿਤੈਸ਼ੀ ਬਜਟ ਅੱਜ ਪੇਸ਼ ਹੋ ਜਾਣਾ, ਬਹੁਤ ਸ਼ਾਨਦਾਰ ਬਜਟ ਹੈ।
ਬੜਾ ਸ਼ਾਨਦਾਰ ਬਜਟ ਹੈ ਸਰਕਾਰ ਕਹਿੰਦੀ।
ਵੈਸੇ ਤਾਂ ਇਹ ਦੇਖੋ, ਹੁਣ ਤਾਂ 3 ਸਾਲਾਂ 'ਚ ਆਪਾਂ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਵੀ ਇਹ ਲੋਕ ਹਿਤੈਸ਼ੀ ਆ ਕਿ ਲੋਕਾਂ ਦੀ ਖਿਲਾਫ ਵਾਲੀ ਸਰਕਾਰ ਹੈ। 1,20,000 ਕਰੋੜ ਰੁਪਏ ਦਾ ਕਰਜ਼ਾ ਲਗਭਗ 3 ਸਾਲਾਂ ਦੇ ਵਿੱਚ ਇਹਨਾਂ ਨੇ ਹੋਰ ਲੈ ਲਿਆ ਹੈਗਾ। ਔਰ ਮੈਨੂੰ ਕਿਉਂਕਿ ਹੁਣ ਤਾਂ ਅਸੀਂ ਸੈਕੰਡ ਨੰਬਰ ਤੇ ਆ ਗਏ ਪਿਛਲੇ ਪਾਸਿਓਂ, ਜਿਹੜਾ ਖਾਸ ਕਰਕੇ ਸਾਡੀ ਜਿਹੜੀ ਫਿਸਕਲ ਹੈਲਥ ਹੈ। ਸੋ ਮੈਨੂੰ ਇਹਨਾਂ ਤੇ ਕੋਈ ਸ਼ੱਕ ਵਾਲੀ ਗੱਲ ਹੀ ਹੈ ਨਹੀਂ, ਕੋਈ ਗੁੰਜਾਇਸ਼ ਹੀ ਹੈ ਨਹੀਂ ਕਿ ਮੈਨੂੰ ਲੱਗਦਾ ਸਭ ਤੋਂ ਜੇ ਮਾੜੀ ਸਰਕਾਰ ਹੈ ਤੇ ਇਹ ਜਿਹੜਾ ਹੁਣ ਤੀਜਾ ਬਜਟ ਹੈ, ਕਿਉਂਕਿ ਪਹਿਲੇ ਤੇ ਤਾਂ ਕਹਿੰਦੇ ਸੀ ਵੀ ਫਲਾਨਿਆਂ ਨੇ ਸਾਨੂੰ ਆਹ ਮਾੜਾ ਦੇਤਾ, ਸਾਨੂੰ ਆਹ ਮਾੜਾ ਦਿੱਤਾ। ਹੁਣ 3 ਸਾਲਾਂ ਦੇ ਵਿੱਚ ਇਹਨਾਂ ਨੇ ਲਗਭਗ 1,20,000 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਤੇ ਹੋ।
ਉਹ ਤਾਂ ਹੁਣ ਵੀ ਕਹਿ ਰਹੇ ਆ Pargat Singh ਜੀ ਕਿ ਤੁਹਾਡੀਆਂ ਸਰਕਾਰਾਂ ਦੇ ਪੈਸੇ ਲਾਹ ਰਹੇ ਹਾਂ ਅਸੀਂ ਹਾਲੇ ਤੱਕ, ਜੋ ਕਰਜ਼ਾ ਚੜ੍ਹਿਆ ਹੋਇਆ ਪਹਿਲੀਆਂ ਸਰਕਾਰਾਂ ਨੇ।
ਉਹ ਕਹਿੰਦੇ 50 ਸਾਲ ਪੁਰਾਣਾ ਇਸ ਤੇ ਚੱਲੀ ਜਾਂਦੇ ਆ।
ਇਹਨਾਂ ਦੇ ਸੁਪਰੀਮੋ ਜਿਹੜੇ ਆ, ਮੈਂ ਤਾਂ ਕਹਿੰਦਾ ਕਿ ਇਹ ਇਹਨਾਂ ਦੇ ਕੋਲ ਬੈਗੇਜ ਨਹੀਂ ਸੀ, ਲੇਕਿਨ ਇਹਨਾਂ ਨੇ 3 ਸਾਲਾਂ ਦੇ ਵਿੱਚ ਮੈਨੂੰ ਲੱਗਦਾ ਕਿ 100-100 ਸਾਲ ਪੁਰਾਣੀਆਂ ਪਾਰਟੀਆਂ ਨਾਲੋਂ ਵੀ ਜ਼ਿਆਦਾ ਬੈਗੇਜ ਕ੍ਰੀਏਟ ਕਰ ਲਿਆ ਤੇ ਨਵਾਂ ਪੰਜਾਬ ਜਿਹੜਾ ਉਹ ਕ੍ਰੀਏਟ ਕਰ ਦਿੱਤਾ ਇਹਨਾਂ ਨੇ।
ਕਹਿੰਦੇ 99% ਵਾਅਦੇ ਤਾਂ ਅਸੀਂ ਹੁਣ ਤੱਕ ਪੂਰੇ ਕਰ ਹੀ ਚੁੱਕੇ ਹਾਂ, ਇਹ ਦਾਅਵਾ ਆਮ ਆਦਮੀ ਪਾਰਟੀ ਦੇ ਐਮਐਲਏ ਦਾ।
ਇਹ 6 ਕੁ ਮਹੀਨਿਆਂ ਤੇ ਪਤਾ ਲੱਗ ਜਾਣਾ, ਜਦੋਂ ਡਲਾ ਤੋਂ ਡਲਾ ਹੋਤਾ ਹੈ ਕਿਸਕੇ ਪੜਾ ਹੋਤਾ ਹੈ, ਇਹ 6 ਮਹੀਨਿਆਂ ਬਾਅਦ ਇਹਨਾਂ ਨੂੰ ਪਤਾ ਲੱਗ ਜਾਣਾ।
ਇੱਕ ਡਰੱਗ ਸੈਂਸਸ ਕਰਾਉਣ ਦੀ ਗੱਲ ਕੀਤੀ ਜਾਵੇ ਵੀ ਡਰੱਗ ਸੈਂਸਸ ਜਿਹੜਾ ਹੈਗਾ ਪੰਜਾਬ 'ਚ ਕਰਾਇਆ ਜਾਂਦਾ।
ਨਹੀਂ, ਡਰੱਗ ਤੇ ਬਿਲਕੁਲ ਗੱਲ ਹੋਣੀ ਚਾਹੀਦੀ ਆ। ਦੇਖੋ, ਇਹ 2-4 ਘਰ ਢਾਹ ਕੇ ਇਹਨਾਂ ਨੂੰ ਬੜਾ ਭੁਲੇਖਾ ਆ ਯਾਰ ਵੀ ਸ਼ਾਇਦ ਵੀ ਅਸੀਂ ਕਿਤੇ ਡਰੱਗ ਤੇ। ਅਸਲੀ ਗੱਲ ਹੈ, ਦੇਖੋ, ਤੁਹਾਨੂੰ ਵੀ ਸਭ ਨੂੰ ਪਤਾ, ਮੈਨੂੰ ਵੀ ਪਤਾ ਵੀ ਇਹ ਮੀਡੀਆ ਦੇ ਫੋਰਥ ਪਿੱਲਰ ਨੂੰ ਕਿੱਦਾਂ ਯੂਜ਼ ਕਰਦੇ ਆ। ਤੇ ਸਾਡੇ ਬਹੁਤ ਚੰਗੇ ਪੱਤਰਕਾਰ, ਸੱਚੀ ਗੱਲ ਹੈ, ਜਿਹੜੇ ਬਹੁਤ ਮੁੰਡੇ ਮਿਹਨਤ ਕਰਕੇ ਖਬਰਾਂ ਕੱਢ ਕੇ ਲਿਆਉਂਦੇ ਆ, ਅਸਲੀ ਗੱਲ ਹੈ ਉਹਨਾਂ ਦਾ ਟੈਲੈਂਟ ਵੀ ਇਹਨਾਂ ਲੋਕਾਂ ਨੇ ਬਰਬਾਦ ਕੀਤਾ। ਉਹ ਇਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਨੂੰ, ਉਹ ਨਵਾਂ ਪੰਜਾਬ ਇਹ ਨਹੀਂ ਸਿਰਜ ਦਿੱਤਾ।
Pargat Singh ਜੀ, ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਸਰਕਾਰ ਦੀ ਪ੍ਰਾਇੋਰਟੀ ਹੈਗੀ ਹੈ। ਕ੍ਰਾਂਤੀ ਸ਼ਬਦ ਇਹਨਾਂ ਵੱਲੋਂ ਇਜਾਜ਼ਤ ਕੀਤਾ ਗਿਆ। ਵਿਧਾਇਕਾਂ ਨੇ ਜੋ ਅੰਦਰ ਸ਼ਿਕਾਇਤਾਂ ਕੀਤੀਆਂ ਸਿੱਖਿਆ ਸਿਹਤ ਨੂੰ ਲੈ ਕੇ।
ਕ੍ਰਾਂਤੀ ਦਾ ਯਾਰ ਦੇਖੋ, ਹੁਣ ਤਾਂ ਦੇਖੋ ਭਗਤ ਸਿੰਘ ਦੀ ਜਿਹੜੀ ਖਾਸ ਕਰਕੇ ਜਿਹੜੀ ਕੁਰਬਾਨੀ ਆ ਔਰ ਬਾਬਾ ਸਾਹਿਬ ਨੂੰ ਉਹਨਾਂ ਦੀ ਫੋਟੋ ਯੂਜ਼ ਕਰਕੇ ਮੈਨੂੰ ਲੱਗਦਾ ਜੋ ਇਹਨਾਂ ਨੇ ਉਸ ਸਪਿਰਿਟ ਦਾ ਮਿਸਯੂਜ਼ ਕੀਤਾ, ਸ਼ਾਇਦ ਹੋਰ ਕਿਸੇ ਨੇ ਨਹੀਂ ਕੀਤਾ।
ਆਪ ਦੇ ਖੁਦ ਐਮਐਲਏ ਹੀ ਨਾਰਾਜ਼ ਨਜ਼ਰ ਆ ਰਹੇ ਸੀ ਜਿਸ ਤਰੀਕੇ ਨਾਲ ਕੱਲ ਜਿਵੇਂ ਉਹਨਾਂ ਨੇ ਕਿਹਾ ਧਰਮਕੋਟ
ਲਾਡੀ ਧੌਸ
ਐਕਚੁਅਲੀ ਅਸਲੀ
ਤੋਂ ਕਹਿੰਦੇ ਕਿ ਸਾਨੂੰ ਲੱਗਦਾ ਕਿ ਅਸੀਂ ਸ਼ਾਇਦ ਪਾਕਿਸਤਾਨ 'ਚ ਰਹਿੰਦੇ ਹਾਂ।
ਕੁਲਵੰਤ।
ਹਜੇ ਤੁਸੀਂ ਹੋਰ 6 ਮਹੀਨੇ ਦੇਖਿਓ ਇਹਨਾਂ ਦੇ ਹਾਲਾਤ ਜਿਹੜੇ ਬਣਨੇ ਆ ਨਾ। ਦੇਖੋ, ਆਪਾਂ ਆਹ ਸਾਰੀਆਂ ਚੀਜ਼ਾਂ ਹੁਣ ਰਿਕਾਰਡ ਹੀ ਰਹਿਣੀਆਂ ਤੇ ਤੁਸੀਂ ਵੀ ਕੱਢ ਕੱਢ ਕੇ ਚਲਾਉਣੀਆਂ ਵੀ 6 ਮਹੀਨੇ ਪਹਿਲਾਂ ਇਹ ਗੱਲ ਕਹੀ ਸੀ ਤੇ ਹੁਣ ਇਹਨਾਂ ਦੇ ਇਹ ਡਲੇ ਪੈਣ ਵਾਲੀ ਆ, ਹੁਣ ਥੋੜਾ ਕੰਮ ਹੀ ਰਹਿ ਗਿਆ ਇਹਨਾਂ ਦਾ।